ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਅਸੀਂ ਭੁਲੱਥ ਦਾ ਜਿਹੜਾ ਪੁਲ ਹੈ ਕਾਲੀ ਵੇਈਂ ਦੇ ਉੱਤੇ, ਉੱਥੇ ਖੜੇ ਆ ਸਾਰੇ ਜਾਣੇ। ਮੇਰੇ ਨਾਲ ਬਹੁਤ ਸਤਿਕਾਰਯੋਗ ਸਾਰੀਆਂ ਜਥੇਬੰਦੀਆਂ ਦੇ, ਕੋਈ ਸਾਡੀ ਪਾਰਟੀ ਦੇ ਇਕੱਲੇ ਲੋਕੀ ਨਹੀਂਗੇ, ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ, ਸੰਗਠਨਾਂ ਦੇ, ਲੋਕਲ ਕਾਉਂਸਲਰਸ ਅਤੇ ਮੀਡੀਆ ਭੁਲੱਥ ਦਾ, ਉਹ ਸਾਰੇ ਨੇ। ਤੁਸੀਂ ਪਿੱਛੇ ਸਾਡੇ ਵੇਈਂ ਦਾ ਦੇਖ ਸਕਦੇ ਹੋ, ਇਹ ਲੈਵਲ ਜਿਹੜਾ ਵੇਈਂ ਦਾ ਹੈ, ਇਹ ਬਹੁਤ ਜ਼ਿਆਦਾ ਰਾਈਜ਼ ਕੀਤਾ ਹੋਇਆ, ਉੱਤੇ ਆਇਆ ਵਾ, ਜਿਸ ਕਰਕੇ ਕੁਝ ਹਜ਼ਾਰ ਏਕੜ ਜ਼ਮੀਨ, ਜੇ ਹਲਕਾ ਭੁਲੱਥ ਵਿੱਚ ਸ਼ੁਰੂਆਤ ਕਰੀਏ ਪਿੱਛੋਂ ਪਿੰਡ ਬਾਗਵਾਨਪੁਰ ਵਗੈਰਾ ਤੋਂ ਲੈ ਕੇ ਤੇ ਸੁਭਾਨਪੁਰ, ਜਿੱਥੇ ਵੇਈਂ ਅੱਗੇ ਕ੍ਰਾਸ ਕਰਦੀ, ਕੁਝ ਹਜ਼ਾਰ ਏਕੜ ਜ਼ਮੀਨ ਸਾਡੀ ਕਿਸਾਨਾਂ ਦੀ ਖਰਾਬ ਹੁੰਦੀ ਆ। ਔਰ ਇਸ ਮਸਲੇ ਤੇ ਤੁਰੰਤ ਜਦੋਂ ਮੇਰੇ ਸਾਡੇ ਭਰਾਵਾਂ ਨੇ ਔਰ ਮੀਡੀਆ ਨੇ ਲੋਕਲ ਇਹ ਗੱਲ ਉਠਾਈ, ਤਾਂ ਮੈਂ ਇੱਥੇ ਇਮੀਡੀਏਟਲੀ ਪਹੁੰਚ ਕੇ ਉਸੇ ਵੇਲੇ ਜਿਹੜੇ ਸਾਡੇ ਐਕਸੀਅਨ ਇੰਚਾਰਜ ਨੇ ਕਨਾਲ ਡਿਪਾਰਟਮੈਂਟ ਦੇ ਭੁਲੱਥ, ਜਿਹੜਾ ਕਪੂਰਥਲਾ ਜ਼ਿਲ੍ਹੇ ਦੇ, ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਪ੍ਰੋਮਿਸ ਕੀਤਾ ਵਾ ਕਿ ਅਸੀਂ ਕਾਂਜਲੀ ਦੇ ਜਿਹੜੇ ਫੱਟੇ ਚੱਕਾਂਗੇ ਛੇਤੀ, ਔਰ ਕਾਂਜਲੀ ਦੇ ਫੱਟੇ ਚੱਕਣ ਨਾਲ ਇਹ ਪਾਣੀ ਜਿਹੜਾ ਹੌਲੀ ਹੌਲੀ ਲੈਵਲ ਜਿਹੜਾ ਰਿਸੀਡ ਹੋਵੇਗਾ। ਇਹ ਤੋਂ ਪਹਿਲਾਂ ਵੀ ਮੈਂ ਵੀਹ ਪੰਦਰਾਂ ਵੀਹ ਦਿਨ ਪਹਿਲਾਂ ਖੱਸਣ ਪਿੰਡ ਦੇ ਮੇਰੇ ਕੋਲ ਲੋਕਾਂ ਨੇ ਅਪਰੋਚ ਕੀਤਾ ਸੀਗਾ, ਤਾਂ ਉਦੋਂ ਵੀ ਮੈਂ ਐਡਮਿਨਿਸਟ੍ਰੇਸ਼ਨ ਨਾਲ, ਡੀਸੀ ਕਪੂਰਥਲਾ ਨਾਲ ਗੱਲ ਕਰਕੇ ਕਾਂਜਲੀ ਪੁਲ ਦੇ ਫੱਟੇ ਥੋੜੇ ਚੁਕਾਏ ਸੀਗੇ। ਲੇਕਿਨ ਮੈਂ ਸਮਝਦਾ ਕਿ ਜਿੰਨੀ ਪ੍ਰੋਪਰ ਮੇਨਟੇਨੈਂਸ, ਕਾਲੀ ਵੇਈਂ ਦੀ ਸਫਾਈ, ਸਾਫ ਸੁਥਰਾ ਔਰ ਜਿਹੜਾ ਇਹਦਾ ਕੋਈ ਡੀਸਿਲਟਿੰਗ ਆ, ਖਾਸ ਤੌਰ ਤੇ ਪੁਲਾਂ ਪਾਲਾਂ ਦੇ ਲਾਗੇ ਜਾ ਕੇ, ਉਨੀ ਸ਼ਾਇਦ ਗਵਰਨਮੈਂਟ ਮੇਨਟੇਨ ਨਹੀਂ ਕਰ ਸਕਦੀ, ਜਿਹਦੇ ਕਰਕੇ ਪਾਣੀ ਆਉਂਦਾ ਔਰ ਇਹਦਾ ਖਮਿਆਜ਼ਾ ਫਿਰ ਸਾਰੇ ਆਮ ਕਿਸਾਨਾਂ ਨੂੰ ਭੁਗਤਣਾ ਪੈਂਦਾ। ਤੁਸੀਂ ਅੰਦਾਜ਼ਾ ਲਾ ਲਓ ਕਿ ਅਗਰ ਝੋਨੇ ਦਾ ਇੱਕ ਏਕੜ ਖਰਾਬ ਹੋ ਗਿਆ ਤਾਂ ਸਮਝ ਲਓ ਸੱਤਰ ਅੱਸੀ ਹਜ਼ਾਰ ਰੁਪਏ ਦੀ ਫਸਲ ਖਰਾਬ ਹੋ ਗਈ, ਤੇ ਮੁਆਵਜ਼ਾ ਗਵਰਨਮੈਂਟ ਨੇ ਅੱਜ ਤੱਕ ਮੇਰਾ ਖਿਆਲ ਕਾਗਜ਼ਾਂ 'ਚ ਹੀ ਆ ਕਿ ਬੱਕਰੀਆਂ ਤੇ ਮੁਰਗੀਆਂ ਤੇ ਵਗੈਰਾ ਵਗੈਰਾ, ਕਦੀ ਕਿਸੇ ਨੂੰ ਚੱਜ ਦਾ ਮੁਆਵਜ਼ਾ ਨਹੀਂ ਮਿਲਿਆ। ਇਸ ਲਈ ਮੇਰੀ ਇਹ ਡਿਮਾਂਡ ਆ, ਗਵਰਨਮੈਂਟ ਕੋਲੋਂ ਮੰਗ ਆ ਕਿ ਕੁਦਰਤੀ ਤੌਰ ਤੇ ਲੋਕੀ ਪ੍ਰਭਾਵਿਤ ਹੋਏ ਨੇ ਔਰ ਇਹਨਾਂ ਦੀ ਫਸਲਾਂ ਦਾ ਇਮੀਡੀਏਟਲੀ ਸਪੈਸ਼ਲ ਗਿਰਦਾਵਰੀ ਕਰਾ ਕੇ ਇਹਨਾਂ ਨੂੰ ਬਣਦਾ ਭੁਲੱਥ ਇਲਾਕੇ ਦੇ ਵੇਈਂ ਦੇ ਨਾਲ ਪੀੜਤ ਪਰਿਵਾਰ, ਬਲਕਿ ਵੇਈਂ ਨਾਲ ਪੀੜਤ ਅਗਲੇ ਕਪੂਰਥਲਾ ਤੇ ਸੁਲਤਾਨਪੁਰ ਜਿੱਥੇ ਤੱਕ ਵੀ ਜਾਂਦੀ ਆ, ਉਹ ਸਾਰਿਆਂ ਨੂੰ ਮਿਲਣਾ ਚਾਹੀਦਾ। ਔਰ ਇਹਦੇ ਨਾਲ ਨਾਲ ਮੰਡ ਖੇਤਰ ਦੇ ਅੰਦਰ ਸਾਡਾ, ਕਿਉਂਕਿ ਸਾਰਾ ਹਲਕਾ ਦਰਿਆ ਬਿਆਸ, ਮੇਰੇ ਖੱਬੇ ਹੱਥ ਬਿਆਸ ਦਰਿਆ ਵਾ, ਉਹਦੇ ਨਾਲ ਨਾਲ ਲੱਗਦਾ ਵਾ, ਔਰ ਬੇਗੋਵਾਲ ਤੋਂ ਲੈ ਕੇ ਟਾਹਲੀ ਪਿੰਡ ਤੋਂ ਲੈ ਕੇ ਤੇ ਢਿਲਵਾਂ ਤੇ ਅੱਗੇ ਪੰਡਾਲ ਬੇਟ, ਧਾਲੀਵਾਲ ਬੇਟ, ਸੰਗੋਜਲਾ, ਇਹ ਸਾਰੇ ਪਿੰਡ ਇਫੈਕਟ ਹੁੰਦੇ ਨੇ। ਇਸ ਵਕਤ ਦਰਿਆ ਬਿਆਸ ਦਾ ਜਿਹੜਾ ਪਾਣੀ ਆ, ਉਹ ਤਕਰੀਬਨ ਬੰਦ ਤੱਕ ਲੱਗ ਚੁੱਕਾ ਵਾ ਔਰ ਖਤਰੇ ਦੀ ਸਥਿਤੀ ਆ। ਉਹਦੇ ਵਾਸਤੇ ਵੀ ਮੈਂ ਰੈਗੂਲਰਲੀ ਐਡਮਿਨਿਸਟ੍ਰੇਸ਼ਨ ਨਾਲ ਤੇ ਗਵਰਨਮੈਂਟ ਨਾਲ ਗੱਲ ਕੀਤੀ ਆ। ਚੀਫ ਇੰਜੀਨੀਅਰ ਜਿਹੜੇ ਡਰੇਨੇਜ ਦੇ ਨੇ ਪੰਜਾਬ ਦੇ, ਹਰਦੀਪ ਸਿੰਘ ਜੀ, ਉਹਨਾਂ ਨਾਲ ਰਿਪੀਟਡਲੀ ਇਨ ਟੱਚ ਆ। ਔਰ ਇਹ ਇਸੇ ਤਰ੍ਹਾਂ ਬਸ ਐਡਮਿਨਿਸਟ੍ਰੇਸ਼ਨ ਕਹਿ ਰਹੀ ਆ ਕਿ ਅਸੀਂ ਯਤਨ ਕਰ ਰਹੇ ਆ। ਦਰਿਆ ਦਾ ਪਾਣੀ ਤਾਂ ਹਰੀਕੇ ਨਾਲ ਇਫੈਕਟ ਹੁੰਦਾ, ਉਧਰ ਨੂੰ ਰਿਲੀਜ਼ ਹੋਣਾ, ਤੇ ਜਿਹੜਾ ਪਿੱਛੋਂ ਡੈਮਸ ਵਗੈਰਾ ਚੋਂ ਆਉਂਦਾ ਵਾ ਤੇ ਜਿਹੜਾ ਵੇਈਂ ਦਾ ਵਾ, ਇਹ ਕਾਂਜਲੀ ਦੇ ਲਾਗੇ ਜਿਹੜੇ ਦਰਵਾਜ਼ੇ ਅਗਰ ਚੱਕੇ ਜਾਣ, ਤੇ ਕੁਝ ਉਹਨਾਂ ਦਾ ਇਹ ਵੀ ਕਹਿਣਾ ਕਿ ਜੇ ਕਾਂਜਲੀ ਦੇ ਡੋਰਸ ਅਸੀਂ ਇੱਕਦਮ ਜ਼ਿਆਦਾ ਤੇਜ਼ੀ ਨਾਲ ਚੱਕਦੇ ਹਾਂ ਤੇ ਅੱਗੇ ਫਲੱਡਿੰਗ ਹੋ ਜਾਂਦੀ, ਉਹ ਅਗਲੇ ਕਿਸਾਨ ਜਿਹੜੇ ਨੇ ਉਹ ਰੌਲਾ ਪਾਉਂਦੇ। ਪਰ ਇੱਥੇ ਇੱਕ ਗੱਲ ਪੱਕੀ ਆ ਕਿ ਪਿਛਲੇ ਕੁਝ ਸਾਲਾਂ ਤੋਂ ਤਿੰਨ ਸਾਢੇ ਤਿੰਨ ਸਾਲ ਤੋਂ ਜਿਹੜਾ ਵਾਅਦਾ ਕੀਤਾ ਸੀਗਾ ਕਿ ਫਸਲਾਂ ਦਾ ਧਿਆਨ ਰੱਖਾਂਗੇ ਤੇ ਮੁਆਵਜ਼ਾ ਦਿਆਂਗੇ ਟਾਈਮਲੀ, ਉਹ ਨਹੀਂ ਕਿਸੇ ਨੂੰ ਮਿਲਦਾ। ਅਗਰ ਮਿਲਦਾ ਵੀ ਆ ਤੇ ਉਹ ਚੁਣਿੰਦਾ ਬੰਦਿਆਂ ਨੂੰ ਸਿਫਾਰਿਸ਼ ਨਾਲ, ਪੱਖਪਾਤ ਨਾਲ ਤੇ ਬਹੁਤ ਥੋੜਾ ਜਿਹਾ ਪੰਜ ਛੇ ਹਜ਼ਾਰ ਰੁਪਏ ਕਿੱਲੇ ਦਾ ਮਿਲਦਾ, ਜਿਹੜਾ ਕਿ ਕਿਸਾਨ ਦੇ ਵਾਸਤੇ ਕੁਝ ਨਹੀਂਗਾ। ਸੋ ਇਸ ਵਕਤ ਮੇਰੇ ਨਾਲ ਹੋਰ ਵੀ ਬਹੁਤ ਸਾਰੇ ਸੱਜਣ ਨੇ, ਲੇਕਿਨ ਮੈਂ ਕਹੂੰਗਾ ਜਗਦੀਪ ਸਿੰਘ ਹੁੰਦਲ, ਜਿਹੜੇ ਕਿ ਇਸ ਤੇ ਪੈਰਵਾਈ ਕਰ ਰਹੇ, ਜਿਨ੍ਹਾਂ ਦੇ ਜਿਨ੍ਹਾਂ ਦੇ ਜਿਨ੍ਹਾਂ ਦੇ ਮੌਕੇ ਤੇ ਮੈਂ ਦੇਖ ਕੇ ਸਾਰਾ ਇਸ਼ੂ ਤੇ ਮੈਂ ਵੀ ਇਹਨਾਂ ਦੇ ਨਾਲ ਪਹੁੰਚ ਕੀਤੀ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਚੰਦ ਸ਼ਬਦ ਤੁਸੀਂ ਵੀ ਕਹੋ। ਆਓ ਜਗਦੀਪ, ਮਾਈਕ ਫੜੋ।
ਸਭ ਤੋਂ ਪਹਿਲਾਂ ਤਾਂ ਖਹਿਰਾ ਸਾਹਿਬ, ਤੁਹਾਡਾ ਧੰਨਵਾਦ ਇੱਥੇ ਆਉਣ ਵਾਸਤੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਂ ਸਰਕਾਰ ਤੇ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਮੇਰੀ ਤਕਰੀਬਨ ਤਕਰੀਬਨ ਉਮਰ ਜਿਹੜੀ ਆ ਤੀਹ ਸਾਲ ਹੋ ਚੁੱਕੀ ਆ ਔਰ ਆਪਣੀ ਹੋਂਦ ਦੇ ਵਿੱਚ ਮੈਂ ਦੇਖਿਆ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਸਾਡਾ ਇਹੀ ਹਾਲ ਆ। ਜਦੋਂ ਵੀ ਬਰਸਾਤ ਦਾ ਮੌਸਮ ਆਉਂਦਾ ਵਾ ਤੇ ਤਕਰੀਬਨ ਹਰ ਵਾਰ ਸਾਨੂੰ ਦੋ ਦੋ ਤਿੰਨ ਤਿੰਨ ਵਾਰ ਝੋਨਾ ਜਿਹੜਾ ਕਾਸ਼ਤ ਕਰਨਾ ਪੈਂਦਾ ਔਰ ਹਰ ਵਾਰ ਚਾਹੇ ਕੋਈ ਵੀ ਸਰਕਾਰ ਆ, ਮੈਂ ਇਹ ਨਹੀਂ ਕਹਿੰਦਾ ਕਿਸੇ ਦਾ ਪਰਸਨਲੀ ਨਾਂ ਲੈ ਕੇ, ਕੋਈ ਵੀ ਸਰਕਾਰ ਆ, ਉਹ ਹਰ ਵਾਰ ਇਹੀ ਕਹਿੰਦੀ ਹੈ ਕਿ ਤੁਹਾਨੂੰ ਮੁਆਵਜ਼ਾ ਦਿੱਤਾ ਜਾਊਗਾ, ਵਹੀਂ ਦਾ ਹੱਲ ਕਰਾਇਆ ਜਾਊਗਾ। ਅਸੀਂ ਮੁਆਵਜ਼ੇ ਦੀ ਮੰਗ ਨਹੀਂ ਕਰਦੇ, ਅਸੀਂ ਮੰਗ ਇਹ ਕਰਦੇ ਹਾਂ ਕਿ ਇਸ ਵਹੀਂ ਦੀ ਜਿਹੜੀ ਪਿਛਲੇ ਪੰਦਰਾਂ ਤੋਂ ਵੀਹ ਸਾਲ ਤੋਂ ਜਿਹੜੀ ਸਫਾਈ ਰੁਕੀ ਹੋਈ ਆ, ਉਹਦੀ ਪ੍ਰੋਪਰ ਸਫਾਈ ਕੀਤੀ ਜਾਏ, ਇਹਦੇ ਨਾਲ ਬੰਨ ਲੱਗੇ ਤਾਂ ਕਿ ਸਾਡਾ ਜਿਹੜਾ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। ਧੰਨਵਾਦ।
ਸ਼ੁਕਰੀਆ ਜਗਦੀਪ ਔਰ ਸਾਰਿਆਂ ਦਾ ਤੁਹਾਡਾ ਧੰਨਵਾਦ। ਸੀਚੇਵਾਲ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਇਸ ਵਹੀਂ ਨੂੰ ਸਾਫ਼ ਕਰਨ ਵਾਸਤੇ ਕਾਫੀ ਵਿਸ਼ਵ ਪੱਧਰੀ ਵਾਹ ਵਾਹ ਵੀ ਖੱਟੀ ਆ, ਹੁਣ ਤੁਸੀਂ ਮੈਂਬਰ ਪਾਰਲੀਮੈਂਟ ਵੀ ਹੋ ਤੇ ਤੁਹਾਨੂੰ ਵੀ ਬੇਨਤੀ ਆ ਕਿ ਇਮੀਡੀਏਟਲੀ ਇਹਦੇ ਵੱਲ ਧਿਆਨ ਦੇ ਕੇ ਤੇ ਇਸ ਦਾ ਕਰਾਇਆ ਜਾਵੇ। ਬਾਕੀ ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਬਦਲਾਖੋਰੀ ਛੱਡੇ ਤੇ ਆਹ ਜਿਹੜੇ ਲੋਕਾਂ ਦੇ ਪਬਲਿਕ ਇੰਟਰਸਟ ਦੇ ਕੰਮ ਨੇ ਉਹ ਕਰਨ। ਪਰਚੇ ਦਰਜ ਕਰਕੇ ਤੁਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਨਹੀਂ ਬੰਦ ਕਰਾ ਸਕਦੇ, ਨਾ ਮਨੀਸ਼ ਸਿਸੋਡੀਆ ਦੀ ਚਨਕਿਆ ਪਾਲਿਸੀ, ਸਾਮ ਦਾਮ ਦੰਡ ਭੇਦ, ਪੰਜਾਬ ਦੇ ਬਹਾਦਰ ਲੋਕਾਂ ਨੂੰ ਇਦਾਂ ਨਹੀਂ ਡਰਾਇਆ, ਨਾ ਡਰਾਇਆ ਜਾ ਸਕਦਾ, ਨਾ ਧਮਕਾਇਆ ਜਾ ਸਕਦਾ ਤੇ ਨਾ ਪੰਜਾਬ ਦੇ ਲੋਕਾਂ ਨੇ ਕੋਈ ਚੂੜੀਆਂ ਪਾਈਆਂ ਹੱਥਾਂ 'ਚ। ਆਪਣਾ ਸਹੀ ਕੰਮ ਕਰੋ ਤੇ ਫਿਰ ਲੋਕਾਂ ਵਿੱਚ ਇਲੈਕਸ਼ਨ ਵਿੱਚ ਜਾਣ ਵਾਸਤੇ ਤੇ ਆਪਣੇ ਇਸ਼ੂ ਬੇਸਡ ਗੱਲ ਕਰਕੇ ਜਾਓ। ਅੱਜ ਅਖੀਰ 'ਚ ਮੈਂ ਫਿਰ ਉਮੀਦ ਕਰਦਾ ਕਿ ਗਵਰਨਮੈਂਟ ਇਸ ਵਹੀਂ ਦੇ ਪਾਣੀ ਨੂੰ ਇਮੀਡੀਏਟਲੀ ਕੰਟਰੋਲ ਕਰਕੇ ਤੇ ਫਲੱਡ ਲਾਈਕ ਸਿਚੁਏਸ਼ਨ ਤੇ ਖਰਾਬੇ ਨੂੰ ਜਿਹੜਾ ਹੈ ਉਸ ਨੂੰ ਬਚਾਉਣ ਦੀ ਉਪਰਾਲੇ ਕਰੇਗੀ। ਤੁਹਾਡਾ ਸਾਰਿਆਂ ਦਾ ਵੀ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।